ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਜਿਸ ਤਰ੍ਹਾਂ ਸਾਧ ਸੰਗਤ ਦਾ ਹੁਕਮ ਹੋਇਆ ਸੀ ਕਿ ਵੀਰਾਂ ਦੇ ਸਕੇਲ ਤੋਂ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਇਸ ਸ਼ਬਦ ਨੂੰ ਬਿਲਕੁਲ ਸੌਖੀ ਜਿਹੀ ਰੀਤ ਦੇ ਵਿੱਚ ਸਿਖਾਇਆ ਜਾਵੇ, ਜਿਸ ਤਰ੍ਹਾਂ ਆਪ ਜੀ ਦਾ ਹੁਕਮ। ਗੁਰੂ ਪਿਆਰਿਓ, ਜੇਕਰ Gurmatsagar ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਅਸੀਸਾਂ ਬਖਸ਼ਣੀਆਂ। ਆਓ ਗੁਰੂ ਪਿਆਰਿਓ। ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਗੁਰੂ ਪਿਆਰਿਓ, ਮੇਲ ਸਕੇਲ ਦੇ ਉੱਪਰ ਆਪਾਂ ਇਸ ਸ਼ਬਦ ਨੂੰ ਗਾਇਨ ਕਰ ਰਹੇ ਹਾਂ। ਬੈਠਵੇਂ ਕੈਰਵੇ ਦੇ ਉੱਪਰ ਗਾਇਨ ਕੀਤਾ ਜਾਏਗਾ। ਆਓ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਆਓ ਤਬਲੇ ਦੇ ਨਾਲ ਗਾਇਨ ਕਰਾਂਗੇ, ਫਿਰ ਸਲੋ ਦੇ ਵਿੱਚ ਬਾਅਦ ਵਿੱਚ ਦੱਸਦੇ ਹਾਂ। ਔਖੀ ਘੜੀ ਨਾ ਦੇਖਣ ਦੇਈ, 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 ਆਪਣਾ ਬਿਰਦ ਸਮਾਲੇ, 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 ਔਖੀ ਘੜੀ ਨਾ ਦੇਖਣ ਦੇਈ। ਆਓ ਬਿਲਕੁਲ ਸਲੋ ਦੇ ਵਿੱਚ ਮੇਲ ਸਕੇਲ ਦੇ ਉੱਪਰ। ਔਖੀ ਘੜੀ ਨਾ ਦੇਖਣ ਦੇਈ, ਅਉਖੀ ਘੜੀ ਨ ਦੇਖਣ ਦੇਈ। ਦੋ ਵਾਰ ਇਸ ਨੂੰ ਗਾਇਨ ਕਰਾਂਗੇ। ਅਉਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਇਸੇ ਪੰਕਤੀ ਨੂੰ ਆਪਾਂ ਉੱਪਰ ਦੁਬਾਰਾ ਗਾਇਨ ਕਰਾਂਗੇ। ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਫਿਰ ਸਥਾਈ ਵੱਲ ਵਾਪਸ। ਅਉਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਆਓ, ਇਸ ਦਾ ਅੰਤਰਾ ਗਾਇਨ ਕਰੀਏ ਤਬਲੇ ਦੇ ਨਾਲ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ, ਸਾਸ ਸਾਸ ਪ੍ਰਿਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ ਚੀਤ। ਆਓ, ਬਿਲਕੁਲ ਸਲੋ ਦੇ ਵਿੱਚ ਧਿਆਨ ਨਾਲ ਦੇਖੋ ਗੁਰੂ ਪਿਆਰਿਓ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਦੁਬਾਰਾ ਦੇਖੋ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ, ਸਾਸ ਸਾਸ ਪ੍ਰਿਤਪਾਲੇ।
ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ ਚੀਤ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ ਚੀਤ। ਔਖੀ ਘੜੀ ਨਾ ਦੇਖਣ ਦੇਈ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ, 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 ਆਪਣਾ ਬਿਰਦ ਸਮਾਲੇ। ਔਖੀ ਘੜੀ ਨਾ ਦੇਖਣ ਦੇਈ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ, ਧੰਨ ਹਮਾਰਾ ਮੀਤ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ, ਅਚਰਜ ਦੇਖ ਵਡਾਈ। ਆਓ, ਆਓ, ਬਿਲਕੁਲ ਸਲੋ ਦੇ ਵਿੱਚ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ, ਧੰਨ ਹਮਾਰਾ ਮੀਤ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ, ਧਨ ਹਮਾਰਾ ਮੀਤ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ, ਅਚਰਜ ਦੇਖ ਵਡਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ, ਅਚਰਜ ਦੇਖ ਵਡਾਈ, ਅਚਰਜ ਦੇਖ ਵਡਾਈ, ਅਚਰਜ ਦੇਖ ਵਡਾਈ। ਅਉਖੀ ਘੜੀ ਨ ਦੇਖਣ ਦੇਈ, ਅਉਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਅਉਖੀ ਘੜੀ ਨ ਦੇਖਣ ਦੇਈ, ਅਉਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਅਉਖੀ ਘੜੀ ਨ ਦੇਖਣ ਦੇਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ। ਸਲੋ ਦੇ ਵਿੱਚ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ। ਅਉਖੀ ਘੜੀ ਨ ਦੇਖਣ ਦੇਈ, ਅਉਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਅਉਖੀ ਘੜੀ ਨ ਦੇਖਣ ਦੇਈ, ਅਉਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਕੀਰਤਨ ਸਿਖਾਉਣ ਦਾ ਤਰੀਕਾ ਅੱਛਾ ਲੱਗਦਾ ਹੋਵੇ ਤਾਂ Gurmatsagar ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਅਸੀਸਾਂ ਬਖਸ਼ਣੀਆਂ, ਬੈਲ ਆਈਕਨ ਨੂੰ ਦਬਾ ਲੈਣਾ ਤਾਂ ਕਿ ਜੋ ਵੀ ਵੀਡੀਓ ਅਪਲੋਡ ਹੋਵੇਗੀ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਅਸੀਸਾਂ ਬਖਸ਼ਣੀਆਂ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।